ਮਾੜਾ ਸੱਚਾਈ ਤੇ ਦੱਸ ਦਿਓ।
ਸਰ, ਕਿੰਨੀ rishwat ਲੈਂਦੇ ਫੜੇ ਗਏ ਨੇ ਮੌਕੇ ਤੇ? patwari ਕਰਪਟ ਰਹਿ ਚੁੱਕੇ ਨੇ ਉੱਥੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
Police officer proper.
ਸਿਰ ਤੇ ਪੱਗ, ਮੂੰਹ ਤੇ ਰੁਮਾਲ, ਇਹ ਵਿਅਕਤੀ ਨਾ ਤਾਂ ਕਿਸੇ ਦਾ ਕਾਤਲ ਹੈ ਅਤੇ ਨਾ ਹੀ ਇਸ ਨੇ ਕਿਸੇ ਨੂੰ ਜ਼ਖਮੀ ਕੀਤਾ ਹੈ, ਬਲਕਿ ਇਹ ਹੈ ਬਾਬਾ ਬਕਾਲਾ ਤਹਿਸੀਲ ਦਾ patwari. ਉਹ patwari ਜਿਸ ਨੇ ਕੰਮ ਹੀ ਕੁਝ ਅਜਿਹਾ ਕੀਤਾ ਕਿ ਹੁਣ ਇਸ ਨੂੰ ਮੂੰਹ ਤੇ ਰੁਮਾਲ ਬੰਨਣਾ ਪੈ ਰਿਹਾ। ਜੀ ਹਾਂ, ਇਸ patwari ਦਾ ਨਾਮ ਅਰਵਿੰਦਰ ਸਿੰਘ ਉਰਫ ਮਿੰਨੀ ਭਲਵਾਨ ਹੈ। ਇਸ ਮਿੰਨੀ ਭਲਵਾਨ ਨੇ ਹਰਕਤ ਭਲਵਾਨਾਂ ਵਾਲੀ ਨਹੀਂ ਕੀਤੀ। ਅਕਸਰ ਕਈ patwari rishwat ਲੈਂਦੇ ਰੰਗੇ ਹੱਥੀਂ ਫੜੇ ਜਾਂਦੇ ਨੇ ਤੇ ਉਹਨਾਂ ਵਿੱਚੋਂ ਹੀ ਇਹ ਵੀ ਹੁਣ ਇੱਕ ਹੋ ਗਿਆ, ਜਿਸ ਨੂੰ ਲੋਕ ਇਨਸਾਫ ਪਾਰਟੀ ਦੇ ਆਗੂ ਚਰਨਦੀਪ ਸਿੰਘ ਭਿੰਡਰ ਨੇ ਪਾਰਟੀ ਦੇ ਹੋਰ ਆਗੂਆਂ ਨਾਲ ਮਿਲ ਕੇ ਰੰਗੇ ਹੱਥੀਂ ਕਾਬੂ ਕੀਤਾ। ਦਰਅਸਲ ਇਸ patwari ਨੇ ਤੀਹ ਹਜ਼ਾਰ ਰੁਪਏ rishwat ਮੰਗੀ ਤੇ ਉਸ ਤੀਹ ਹਜ਼ਾਰ ਵਿੱਚੋਂ ਵੀਹ ਹਜ਼ਾਰ ਇਸ ਨੂੰ ਐਡਵਾਂਸ ਦੇ ਦਿੱਤੇ ਗਏ। ਬਸ ਫਿਰ ਉਸੇ ਵੀਹ ਹਜ਼ਾਰ ਨੇ ਇਸ patwari ਨੂੰ ਹੁਣ ਸਲਾਖਾਂ ਪਿੱਛੇ ਪਹੁੰਚਾ ਦਿੱਤਾ ਹੈ।
ਇਹ ਮਸਲਾ ਜਿਹੜੀ ਲੋਕ ਇਨਸਾਫ ਪਾਰਟੀ ਨੇ ਐਂਟੀ ਕਰਪਸ਼ਨ, ਭ੍ਰਿਸ਼ਟਾਚਾਰ ਵਿਰੋਧੀ ਜਿਹੜੀ ਮੁਹਿੰਮ, ਜਿਹੜੀਆਂ ਭ੍ਰਿਸ਼ਟਾਚਾਰ ਦੀਆਂ ਜੜ੍ਹਾਂ ਪੁੱਟਣ ਵਾਸਤੇ ਮੁਹਿੰਮ ਆਰੰਭੀ ਆ, ਇਸੇ ਤਹਿਤ ਸਾਡੇ ਇੱਕ ਲੁਧਿਆਣੇ ਤੋਂ ਆਗੂ ਸੀਗੇ ਸਰਦਾਰ ਜਸਵੰਤ ਸਿੰਘ ਜੀ ਈਸ਼ਰ ਨਗਰ ਤੋਂ, ਜਿਨ੍ਹਾਂ ਦੀ ਇੱਕ ਪ੍ਰਾਪਰਟੀ ਸੀ, ਇੱਕ ਵਿਰਾਸਤ, ਜਿਨ੍ਹਾਂ ਦੀ ਮਾਤਾ ਜੀ ਦਾ ਦੇਹਾਂਤ ਹੋ ਗਿਆ ਸੀ, ਉਹ ਇੰਤਕਾਲ ਚੜ੍ਹਨਾ ਸੀ ਵਿਰਾਸਤ ਬਾਬਾ ਬਕਾਲਾ ਸਬ ਤਹਿਸੀਲ ਦੇ ਵਿੱਚ ਦੌਲੋ ਨੰਗਲ ਪਿੰਡ ਦੇ ਵਿੱਚ। ਉੱਥੇ ਇੱਕ ਬਹੁਤ ਹੀ ਇੱਕ ਭ੍ਰਿਸ਼ਟ ਭ੍ਰਿਸ਼ਟ patwari ਸੀ, ਜਿਹਨੇ ਭ੍ਰਿਸ਼ਟਾਚਾਰ ਦੇ ਸਭ ਜੋ ਮੌਜੂਦਾ ਸੱਤਾ ਧਿਰ ਆਗੂ ਆ ਉਹਨਾਂ ਦੀ ਸ਼ਹਿ ਦੇ ਉੱਤੇ ਸਭ ਹੱਦਾਂ ਬੰਨੇ ਪਾਰ ਕੀਤੇ ਸੀ। ਪੰਜਾਹ ਹਜ਼ਾਰ, ਲੱਖ, ਚਾਲੀ ਹਜ਼ਾਰ ਤੋਂ ਘੱਟ ਇੰਤਕਾਲ ਨਹੀਂ ਸੀ ਕਰਦਾ। ਉਹਨੇ ਇਹਨਾਂ ਕੋਲੋਂ, ਸਰਦਾਰ ਜਸਵੰਤ ਸਿੰਘ ਹੋਣਾ ਕੋਲੋਂ ਮੰਗ ਕੀਤੀ ਸੀ ਪੈਂਤੀ ਹਜ਼ਾਰ ਰੁਪਏ ਦੀ, ਬਾਅਦ 'ਚ ਤੀਹ ਹਜ਼ਾਰ ਰੁਪਏ ਦੀ, ਜੋ ਕਿ ਕੱਲ੍ਹ ਵੀਹ ਹਜ਼ਾਰ ਰੁਪਏ ਨਾਲ ਐਡਵਾਂਸ ਪੇਸ਼ ਕੀਤਾ ਤੇ ਨਾਲ ਹੀ ਵਿਜੀਲੈਂਸ ਨੂੰ ਬੁਲਾ ਕੇ ਸਾਡੀ ਲੋਕ ਇਨਸਾਫ ਪਾਰਟੀ ਦੇ ਸਹਿਯੋਗ ਦੇ ਨਾਲ ਤੇ ਇਹਨੂੰ ਗ੍ਰਿਫਤਾਰ ਕਰਾਇਆ ਰੰਗੇ ਹੱਥੀਂ ਤੇ ਪਰਚਾ ਦਰਜ ਕਰਵਾਇਆ।
ਤੇ ਜਿਨ੍ਹਾਂ ਕੋਲੋਂ ਇਸ patwari ਵੱਲੋਂ ਪੈਸਿਆਂ ਦੀ ਮੰਗ ਕੀਤੀ ਗਈ ਸੀ, ਉਹਨਾਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮਸਲਾ ਇਹ ਸੀਗਾ ਜੀ, ਮੇਰੇ ਵਿਰਾਸਤ ਚੜ੍ਹਾਉਣੀ ਸੀਗੀ। ਵਿਰਾਸਤ ਵਾਸਤੇ ਹੀ ਮੈਂ ਬਹੁਤ ਚੱਕਰ ਲਾਏ ਇਹਨਾਂ ਕੋਲ, ਮਿਹਨਤ ਵੀ ਕੀਤੀ ਵੀ ਮੈਂ ਜ਼ਿਆਦਾ ਸਰਮਾਏਦਾਰ ਨਹੀਂ, ਗਰੀਬ ਬੰਦਾ ਵਾਂ, ਵੀ ਮੈਂ ਇੰਨੇ ਪੈਸੇ ਨਹੀਂ ਦੇ ਸਕਦਾ। ਮੇਰੇ ਕੋਲ ਪੈਂਤੀ ਹਜ਼ਾਰ ਦੀ ਮੰਗ ਕੀਤੀ ਇਹਨੇ।
ਕਿੰਨੇ ਕੀਤੀ ਸੀ, ਕੀ ਨਾਂ ਜੀ ਉਹਦਾ?
ਇਹ patwari ਰਵਿੰਦਰ ਸਿੰਘ।
ਕਿੱਥੋਂ ਦਾ ਜੀ?
ਇਹ ਬਾਬਾ ਬਕਾਲਾ ਜੀ,
ਦੋਲੋ ਨਗਰ ਸਰਕਲ ਦੇ ਉੱਪਰ।
ਦੋਲੋ ਨੰਗਲ ਸਰਕਲ ਦੇ patwari ਸੀਗਾ। ਮੈਂ ਇਹਦੇ ਕੋਲ ਸ਼ਨੀਵਾਰ ਗਿਆ, ਮੈਂ ਕਿਹਾ patwari ਸਾਹਿਬ ਵੀ ਆਹ ਵਿਰਾਸਤ ਚੜ੍ਹਾਉਣੀ ਆ ਤੇ ਮੈਂ
ਮੈਨੀ ਸਾਹਿਬ ਆ ਇੱਧਰ।
ਮੈਣੀ ਸਾਹਿਬ ਇੱਧਰ ਆਓ,
ਤੇ ਵਿਰਾਸਤ ਦਾ ਹੀ ਇਹਨੇ ਪੈਂਤੀ ਹਜ਼ਾਰ ਰੁਪਈਆ ਮੰਗਿਆ। ਮੈਂ ਕਿਹਾ patwari ਸਾਹਿਬ ਨਹੀਂ ਇੰਨੇ ਦੇ ਸਕਦਾ।
ਇੱਥੇ ਆਓ।
ਫਿਰ ਫਿਰ ਦੁਬਾਰਾ ਮੈਂ ਸ਼ਨੀਵਾਰ ਆਇਆ ਤੇ ਵਿਜੀਲੈਂਸ ਵਾਲਿਆਂ ਨਾਲ ਗੱਲ ਕਰਕੇ ਤੇ ਬਾਅਦ 'ਚ ਮੈਂ ਉਹਨਾਂ ਕਿਹਾ ਵੀ ਇਹਦੀ ਰਿਕਾਰਡਿੰਗ ਚਾਹੀਦੀ ਆ। ਮੈਂ ਰਿਕਾਰਡਿੰਗ ਵੀ ਕੀਤੀ ਇਹਦੀ।
ਵੀ ਉਹਦੇ 'ਚ ਵੀ ਇਹਨੇ ਪੈਸੇ ਮੰਗੇ, ਤੀਹ ਹਜ਼ਾਰ 'ਤੇ ਸਾਡਾ ਡਨ ਹੋ ਗਿਆ ਜੀ। ਜਦੋਂ ਤੀਹ ਹਜ਼ਾਰ 'ਤੇ ਡਨ ਹੋ ਗਿਆ ਅਤੇ ਫਿਰ ਸ਼ਨੀਵਾਰ ਤੋਂ ਅੱਗੇ ਐਤਵਾਰ ਆਇਆ, ਸੋਮਵਾਰ ਫਿਰ ਅਸੀਂ ਸਵੇਰੇ ਉੱਥੋਂ ਲੁਧਿਆਣੇ ਤੋਂ ਚੱਲ ਪਏ। ਆ ਕੇ ਵਿਜੀਲੈਂਸ ਦਫ਼ਤਰ ਆਏ, ਸਾਰਾ ਰਿਕਾਰਡਿੰਗ ਦਿਖਾਈ ਉਹਨਾਂ ਨੂੰ ਸਾਰੀ। ਉਹਨਾਂ ਸਵੇਰ ਤੋਂ ਸ ਬਿਠਾ ਛੱਡਿਆ ਸਾਨੂੰ, ਫਿਰ ਚਾਰ ਵਜੇ ਰੇਡ ਮਾਰੀ ਉੱਥੇ। ਫਿਰ ਇਹਨਾਂ ਨੂੰ ਮੈਂ ਫੋਨ ਮਾਰਿਆ, patwari ਸਾਹਿਬ ਵੀ ਮੈਂ ਬਾਬਾ ਬਕਾਲਾ ਤੋਂ ਉੱਠ ਕੇ ਅਤੇ ਮੈਂ ਲੁਧਿਆਣੇ ਜਾਣਾ, ਤੁਸੀਂ ਵੀ ਆਪਣੇ ਜਿਹੜੇ ਮੇਰੇ ਨਾਲ ਕੀਤਾ ਕਮਿਟਮੈਂਟ ਪੈਸੇ ਉਹ ਲੈ ਲਓ। ਇਹ ਕਹਿੰਦੇ ਮੈਂ ਤਾਂ ਪਿੰਡ ਚੱਲ ਗਿਆ ਵਾਂ, ਪਿੰਡ ਚੱਲ ਗਿਆ ਵਾਂ, ਪਿੰਡੋਂ ਮੈਂ ਆ ਨਹੀਂ ਸਕਦਾ ਵੀ ਮੈਂ ਪਰਨਾ ਬੰਨ੍ਹ ਲਿਆ। ਮੈਂ ਕਿਹਾ ਮੈਨੂੰ ਕੋਈ ਖਡੂਰ ਸਾਹਿਬ ਕੰਮ ਆ, ਮੈਂ ਇੱਧਰੋਂ ਆਉਣਾ, ਮੈਂ ਬਾਕੀ ਲੁਧਿਆਣੇ ਜਾਣਾ ਵਾ। ਅਤੇ ਕਹਿੰਦੇ ਵੀ ਚੱਲ ਮੈਂ ਰਸਤੇ 'ਚ ਆ ਜਾਂਦਾ ਵਾਂ, ਮੈਂ ਉੱਥੇ ਲੈ ਲੂੰਗਾ। ਉੱਥੇ ਮੇਰੇ ਕੋਲ ਇਹਨੇ ਵੀਹ ਹਜ਼ਾਰ ਰੁਪਈਆ ਲੈ ਲਿਆ ਜੀ। ਵੀਹ ਹਜ਼ਾਰ ਰੁਪਇਆ ਲੈ ਲਿਆ, ਉੱਥੇ ਫਿਰ ਵਿਜੀਲੈਂਸ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ।
ਸੋ ਹੁਣ ਲੋਕ ਇਨਸਾਫ ਪਾਰਟੀ ਵੱਲੋਂ ਬਾਕੀ ਲੋਕਾਂ ਨੂੰ ਹਲੇ ਵੀ ਅਪੀਲ ਕੀਤੀ ਜਾ ਰਹੀ ਹੈ ਕਿ ਕਿਸੇ ਵੀ ਸਰਕਾਰੀ ਅਫਸਰ ਨੂੰ ਪੈਸੇ ਨਾ ਦਿੱਤੇ ਜਾਣ। ਜੇਕਰ ਕੋਈ ਸਰਕਾਰੀ ਫੀਸ ਹੈ ਉਹ ਗੱਲ ਵੱਖਰੀ ਹੈ, ਪਰ ਜੇਕਰ ਕੋਈ ਵੀ ਅਫਸਰ rishwat ਵਜੋਂ ਪੈਸਿਆਂ ਦੀ ਮੰਗ ਕਰਦਾ ਹੈ ਤਾਂ ਲੋਕ ਇਨਸਾਫ ਪਾਰਟੀ ਨਾਲ ਸੰਪਰਕ ਕੀਤਾ ਜਾਵੇ।
ਅਸੀਂ ਵੀਰੇ ਜਦੋਂ ਵੀ ਕੋਈ ਰੈਲੀ ਹੁੰਦੀ ਆ, ਕਿਤੇ ਵੀ ਮੈਂ ਰੈਲੀ ਕਰਦਾ, ਹਰ ਇੱਕ ਰੈਲੀ 'ਚ ਮੈਂ ਇਹ ਇਹੋ ਹੀ ਬੋਲਦਾ ਵਾਂ ਵੀ ਤੁਹਾਡੇ ਕੋਲੋਂ ਕਿਤੇ ਕੋਈ ਵੀ rishwat ਮੰਗਦਾ, ਚਾਹੇ ਕੋਈ ਥਾਣੇਦਾਰ ਜਾਂ ਥਾਣੇ ਦੇ ਵਿੱਚ ਕੋਈ ਮੰਗਦਾ, ਮਾਲ ਮਹਿਕਮੇ 'ਚ ਕੋਈ ਮੰਗਦਾ, ਕਿ ਕੋਈ ਨਹਿਰੀ ਮਹਿਕਮੇ 'ਚ ਮੰਗਦਾ, ਕਹਿਣ ਦਾ ਭਾਵ ਵੀ ਕਿਸੇ ਮਹਿਕਮੇ ਦਾ ਕੋਈ ਰਿਸ਼ rishwat ਮੰਗਦਾ ਆ, ਮੈਂ ਹਰ ਵਾਰੀ ਰੈਲੀਆਂ 'ਚ ਇਹ ਬੋਲਦਾ ਆ ਕਿ ਸਾਡੇ ਨਾਲ ਸੰਪਰਕ ਕਰੋ। ਜੇ ਕੋਈ ਕ- ਦੇ ਕੇ ਆਉਂਦੇ ਜੇ ਪੈਸੇ ਕਿਸੇ ਨੂੰ, ਉਹ ਵੀ ਅਸੀਂ ਵਾਪਸ ਕਰਾਵਾਂਗੇ। ਵੀ ਸਾਡੀ ਪਾਰਟੀ ਦਾ ਮੇਨ ਮਕਸਦ ਹੀ ਇਹ ਆ, ਸਾਡੀ ਪਾਰਟੀ ਹੈ ਹੀ ਇਸੇ ਕੰਮ ਤੇ ਆ, ਭ੍ਰਿਸ਼ਟਾਚਾਰ ਮੁਕਤ। ਅਸੀਂ ਵੀਰ ਪੈ- ਜਿਹੜਾ ਭ੍ਰਿਸ਼ਟਾਚਾਰ ਮੁਕਤ ਆ, ਇਹ ਅਸੀਂ ਪੰਜਾਬ ਨੂੰ ਕਰਕੇ ਰਹਾਂਗੇ, ਇਹ ਸਾਡਾ ਮੇਨ ਏਜੰਡਾ ਹੈ।
ਇਸ ਸੰਬੰਧੀ ਜਦੋਂ patwari ਸਾਹਿਬ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜਿਹੜੇ ਮੂੰਹ ਦੇ ਨਾਲ ਉਹਨਾਂ ਨੇ ਤੀਹ ਹਜ਼ਾਰ ਰੁਪਏ ਮੰਗੇ ਸਨ, ਉਹ ਮੂੰਹ ਇਸ ਵਾਰ ਪੂਰੀ ਤਰ੍ਹਾਂ ਨਾਲ ਚੁੱਪ ਰਿਹਾ।
patwari ਸਾਹਿਬ, ਕਿੰਨੇ ਪੈਸੇ ਲਿੱਤੇ ਸੀ ਤੁਸੀਂ, ਇੰਨਾ ਦੱਸ ਦਿਓ।
patwari ਸਾਹਿਬ, ਜਿਹੜੇ ਰੋ ਜਿਹੜੇ ਆਰੋਪ ਲਗਾਏ ਗਏ ਨੇ, ਬਿਲਕੁਲ ਠੀਕ ਨੇ।
ਤੁਹਾਡੇ ਤੇ ਜਿਹੜੇ ਆਰੋਪ ਲੱਗੇ ਨੇ, ਇਹ ਦੱਸ ਦਿਓ ਪਲੀਜ਼।
ਉਹ ਮਾੜਾ ਸੱਚਾਈ ਤੇ ਦੱਸ ਦਿਓ। ਅਫਸਰ ਦੱਸਣਗੇ ਜੀ ਇਹਦੇ ਬਾਰੇ। ਹਾਂਜੀ,
ਸਰ, ਕਿੰਨੀ rishwat ਲੈਂਦੇ ਫੜੇ ਗਏ ਨੇ ਮੌਕੇ ਤੇ? patwari ਕਰਪਟ ਰਹਿ ਚੁੱਕੇ ਨੇ ਉੱਥੇ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਤੁਸੀਂ?
Police officer property sir, ਮਾੜਾ ਹੀ ਦੱਸ ਦਿਓ ਜੀ।
ਸੋ ਇਹ ਪਹਿਲਾ ਮੌਕਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਲੋਕ ਇਨਸਾਫ ਪਾਰਟੀ ਵੱਲੋਂ ਅਜਿਹੇ ਕਈ ਅਫਸਰਾਂ ਦਾ ਪਰਦਾਫਾਸ਼ ਕੀਤਾ ਜਾ ਚੁੱਕਾ ਹੈ, ਜਿਸ ਦੇ ਲਈ ਲੋਕਾਂ ਵੱਲੋਂ ਲੋਕ ਇਨਸਾਫ ਪਾਰਟੀ ਨੂੰ ਇਹਨਾਂ ਕੰਮਾਂ ਦੇ ਲਈ ਸ਼ਾਬਾਸ਼ੀ ਵੀ ਦਿੱਤੀ ਜਾਂਦੀ ਹੈ। ਅੰਮ੍ਰਿਤਸਰ ਤੋਂ ਸਨੀ ਸਹੋਤਾ, Punjabi lok channel.